ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ। ਗੁਰਦਾਸਪੁਰ ਜ਼ਿਲ੍ਹਾ ਦੇ ਥਾਣਾ ਘੁਮਾਣ ਦੇ ਅਧੀਨ ਆਉਂਦੇ ਪਿੰਡ ਬੱਲੇਵਾਲ ਦੇ ਲੁਟੇਰਿਆਂ ਵੱਲੋਂ ਇੱਕ ਵਿਅਕਤੀ ਦਾ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਰਾਮ ਜੀਵਨ ਸ਼ੁਕਲਾ, ਜੋ ਕਿ ਆਪਣੇ ਸਾਥੀ ਨਾਲ ਮੋਟਰਸਾਈਕਲ ਤੇ ਆ ਰਿਹਾ ਸੀ, ਜਦੋਂ ਉਹ ਪਿੰਡ ਬੋਲੇਵਾਲ ਦੇ ਨੇੜੇ ਪਹੁੰਚਿਆ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਸ ਉੱਪਰ ਹਮਲਾ ਕਰ ਦਿੱਤਾ ਤੇ ਰਾਮ ਸ਼ੁਕਲਾ ਨੂੰ ਗੋਲੀ ਮਾਰ ਦਿੱਤੀ।
ਸਾਡੇ ਮੁੰਡੇ ਦਾ ਮੋਟਰਸਾਈਕਲ ਖੋਹ ਲਿਆ ਸੀ।
ਕਿੱਥੋਂ ਜੀ?
ਸੋਲਾਂ ਦਾ ਕੋ ਕਿਉਂ ਪਤਾ ਨੀ ਕਿੱਧਰ ਨੂੰ।
ਅੱਛਾ।
ਤੇ ਖੋਹ ਕੇ ਲੈ ਗਏ।
ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਪਤਾ ਨਹੀਂ ਕਿੰਨੇ ਵਜੇ, ਮੈਂ ਰਾਤੀ ਨਹੀਂ ਰਹਿ ਗਿਆ ਇੱਥੋਂ।
ਅੱਛਾ ਜੀ।
ਹੂੰ।
ਤੇ ਕੀ ਮੰਗ ਕਰਦੇ ਹੋ?
ਹਾਂਜੀ, ਇਹੋ ਹੀ ਮੋਟਰਸਾਈਕਲ ਦੀ ਮੰਗ ਕਰਦੇ ਆ ਕਿ ਵੀ ਉਹ ਉਹਦੀ ਬਾਂਹ ਵੱਢੀ ਅੱਗੇ ਹੀ। ਮੈਨੂੰ ਆਪ ਆਖਣ ਡਿਆ ਰਾਤੀ ਉਹ ਵੀ ਸੋਤੇ ਸੋਤੇ ਚੱਲ ਜਾ ਕਰ। ਹੂੰ। ਮੇਰੇ ਆਪ ਵਿੱਚ ਬੋਝੇ ਫੋਲਿਆ ਨੁੱਕਰ ਤੇ ਉਹਨਾਂ ਨੇ। ਬਾਬਾ ਨੂੰ ਆਖਣਾ ਨੀ, ਆਖਣ ਆਂਦੇ ਪੈਸੇ ਦੇ ਕੇ ਦਾਤਰ ਮਾਰਨੇ। ਹੂੰ। ਤੇ ਪੁਲਿਸ ਵਾਲਾ ਚਾਹੀਦੀ ਉਦਾਂ ਤਕਾਲਾਂ ਵਿੱਚ।
ਰਹਿਣ ਵਾਲੇ?
ਗੁਰਮੀਤ ਸਿੰਘ, ਪਿੰਡ ਬੋਲੇਵਾਲ ਆ ਡੇਰਾ ਸਾਡਾ ਕਰਨਾ ਦਾ।
ਕੀ ਕਹਿਣਾ ਚਾਹੁੰਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ?
ਸਾਡਾ ਡੇਰਾ ਜੀ ਆ ਭੱਠੇ ਤੋਂ ਜਿਹੜੀ ਮਹਿਮਦ ਵਾਲੀ ਸੜਕ ਵਾ ਬੋਲੇਵਾਲ ਨੂੰ ਜਾਂਦੀ, ਉੱਥੇ ਅਸੀਂ ਰਹਿੰਦੇ ਆ। ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ, ਕਦੇ ਕਿਸੇ ਦੇ ਪੈਸੇ ਖੋਹ ਲੈਂਦੇ ਆ, ਕਿਸੇ ਦੇ ਕੁਛ ਕਰ ਲੈਂਦੇ, ਕਦੇ ਕੁਛ ਕਰ ਲੈਂਦੇ ਆ। ਅਸੀਂ ਇਹੋ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਪੁਲਿਸ ਦੀ ਗਸ਼ਤ ਵਧਾਓ ਤੇ ਬੰਦੇ ਸੁਰੱਖਿਅਤ ਰਹਿਣ। ਅਸੀਂ ਇੱਥੇ ਲਾਗੇ ਛਾਗੇ ਰਹਿੰਦੇ ਆ, ਰੋਜ਼ ਹੀ ਵੇਖਦੇ ਆ, ਕਦੇ ਕਿਸੇ ਨੂੰ ਕੁੱਟਮਾਰ ਕਰਦੇ ਆ, ਕਿਸੇ ਨੂੰ ਕੁਛ ਕਰਦੇ, ਕਿਸੇ ਨੂੰ ਕੁਛ ਕਰਦੇ ਆ। ਸਾਡਾ ਇਹੋ ਫਰਮਾਇਸ਼ ਵਾ ਕਿ ਵੱਧ ਤੋਂ ਵੱਧ ਮਹਾਰਾਜ ਜੀ, ਸਰਕਾਰ ਜਾਂ ਪ੍ਰਸ਼ਾਸਨ ਆ ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ੍ਹ ਕੋਈ ਸਰਵੇਅਰ ਹੀ ਮੋਟਰ ਮਿਲ ਦਾ, ਉਹਨੂੰ ਮਾਰ ਗਏ, ਇੱਕ ਨੂੰ ਲੁੱਟ ਲੱਟ ਕੇ ਚਲ ਗਏ ਤੇ ਬਹੁਤ ਜ਼ਿਆਦਾ ਮਾੜੀ ਵਾਰਦਾਤ ਹੋਣ ਡਈ। ਅਸੀਂ ਤੇ ਡਰਦੇ ਘਰੋਂ ਬਾਹਰ, ਅਸੀਂ ਤੇ ਜਦੋਂ ਦਬਕਾ ਦੁਬਕਾ ਮਾਰਦੇ ਆ ਉਦੋਂ ਨੂੰ ਮੋਟਰਸਾਈਕਲ ਲੈ ਕੇ ਭੱਜ ਜਾਂਦੇ ਅਗਲੇ। ਗਸ਼ਤ ਹੁੰਦੀ ਜੀ, ਕੋਈ ਕੋਈ ਕਿਸੇ ਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ ਉਦੋਂ ਗਸ਼ਤ ਹੁੰਦੀ, ਕੋਈ ਗਸ਼ਤ ਨਹੀਂ ਇੱਥੇ, ਲੈਣਾ ਦੇਣਾ ਕੱਖ ਨਹੀਂ ਗਾ। ਬਹੁਤ ਜ਼ਿਆਦੀ ਮਸ਼ਹੂਰ ਹੋ ਗਈ ਆ ਨਹਿਰ ਦਾ ਕਰਕੇ, ਸਮੈਕੀ ਸਮੈਕ ਪੀਂਦੇ ਆ ਇੱਥੇ, ਕੋਈ ਇਹਦੇ ਭੋਮਾ ਵਾ ਉੱਥੋਂ ਲਿਆ ਕੇ ਸਮੈਕ ਪੀ ਜਾਂਦੇ ਆ ਤੇ ਨਾ ਤਾਂ ਕਿਸੇ ਦੀ ਗੱਲ ਸੁਣਦੇ ਨਾ ਹੋਰ।
ਮੇਰਾ ਨਾਂ ਗੁਰਨਾਮ ਸਿੰਘ ਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਭੱਠੇ ਤੋਂ ਜਿਹੜੀ ਮੇਨ ਤੋਂ ਸੜਕ ਜਾਂਦੀ ਨਾ ਬੋਲੇਵਾਲ ਨੂੰ, ਇਹਦੇ ਉੱਤੇ ਰੋਜ਼ ਇੱਕ ਵਾਰਦਾਤ ਹੁੰਦੀ ਆ। ਕਦੀ ਪੈਸੇ ਖੋਹ ਲੈਂਦੇ, ਕਦੀ ਮੋਟਰਸਾਈਕਲ ਖੋਹ ਲੈਂਦੇ ਆ, ਬੰਦਿਆਂ ਨੂੰ ਮਾਰਦੇ ਆ, ਕੁੱਟਦੇ ਆ, ਨਾਲੇ ਸੱਟਾਂ ਲਾਉਂਦੇ ਆ। ਤੇ ਇਹਦਾ ਪੁਲਿਸ ਤੋਂ ਕਦੀ ਪੁਲਿਸ ਨੇ ਕਦੀ ਫੜੀ ਨਹੀਂ ਨਾ ਇਹ ਰੋਡ ਨੂੰ। ਉਹ ਬਹੁਤ ਮਾੜਾ ਹਾਲ ਆ। 5 ਵਜੇ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ, 5 ਵਜੇ ਤੋਂ ਬਾਅਦ ਨਹੀਂ ਨਿਕਲ ਸਕਦਾ। ਤੇ ਆਹ ਰਾਤ ਦੀ ਵਾਰਦਾਤ ਹੋਈ ਆ ਜੀ, ਦੋ ਬੰਦੇ, ਇੱਕ ਬੰਦਾ ਕਤਲ ਕਰਤਾ ਵਾ, ਮਾਰਤਾ, ਇੱਕ ਨੂੰ ਸੱਟਾਂ ਲੱਗੀਆਂ ਵਾ। ਹਾਂਜੀ।
ਕੌਣ ਸੀ ਜਿਹਨਾਂ ਦਾ ਕਤਲ ਹੋਇਆ, ਕੌਣ ਸੀ?
ਇਹ ਹਿਮਾਚਲ ਦੇ ਕੋਈ ਦੱਸਦੇ ਆ ਜੀ, ਇੱਥੇ ਜਿੰਨਾ ਉੱਥੇ ਜਾਣਕਾਰ ਬੰਦੇ ਹੈਗੇ ਸੀ। ਹਾਂਜੀ, ਹਿਮਾਚਲ।
ਤੇ ਕੀ ਕੰਮ ਕੀ ਕਰਦੇ?
ਇਸ ਮਿਲ 'ਚ ਲੱਗਾ ਸੀ ਬੰਦਾ, ਦੱਸਦੇ ਸਰਵੇਅਰ ਸੀ।
ਕਿਹੜੇ ਮਿਲ 'ਚ?
ਬੁੱਟਰ ਮਿਲ ਚ। ਤਾਂ ਕਰਦੇ ਵੀ ਇਹਦਾ ਕੋਈ ਸੁਧਾਰ ਹੋਣਾ ਚਾਹੀਦਾ ਪੁਲਿਸ ਨੂੰ, ਜਿਹੜਾ ਬਾਰੇ ਕੋ ਰਾਤ ਨੂੰ ਲੋਕਾਂ ਨੂੰ ਡਰ ਹੋਵੇ।
ਇੱਥੇ ਤਾਂ ਦਿਨੇ ਚੋਰ ਘੁੰਮਦੇ ਆ ਜੀ, 5 ਵਜੇ ਤੋਂ ਬਾਅਦ ਚੋਰ ਘੁੰਮਦੇ ਆ ਰੋਡ ਤੇ, ਤਿੰਨ ਤਿੰਨ ਚਾਰ ਚਾਰ ਜਣੇ, ਤਿੰਨ ਤਿੰਨ ਮੋਟਰਸਾਈਕਲ ਹੁੰਦੇ, ਦੋ ਦੋ ਤਿੰਨ ਤਿੰਨ, ਬਸ ਏਦਾਂ ਗੇੜੇ ਲਾਉਂਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲੇਵਾਲ ਆਪਣਾ ਜਿਹੜਾ ਪੜਾਅ ਵਾ, ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ, ਉਹਨਾਂ ਦੇ ਪੜਾਅ ਦੇ ਉੱਤੇ ਇੱਥੇ ਅਸੀਂ ਜਿਹੜਾ ਸੇਵਾ ਕਰਦੇ ਹਾਂ। ਤੇ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਆਹ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ, ਚਲੋ ਤੰਗੀ ਵੀ ਬੜੀ ਸੀ, ਕੱਚਾ ਰਸਤਾ ਸੀ, ਤੇ ਜਦੋਂ ਦਾ ਰਸਤਾ ਇਹ ਪੱਕਾ ਹੋਇਆ ਵਾ, ਇੰਨੀ ਮਤਲਬ ਕਿ ਲੁੱਟ ਘਸੁੱਟ ਇੱਥੇ ਚੱਲਣ ਡਈ ਆ। ਜੇ ਕੋਈ ਗਰੀਬ ਗੁਰਦਾ ਮੋਟਰਸਾਈਕਲ ਤੇ ਜਾਂਦਾ ਵਾ ਤੇ ਲੁਟੇਰੇ ਜਿਹੜੇ ਆ, ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜ਼ੋਰ ਪੈਂਦਾ ਵਾ, ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500, 700, 1000 ਰੁਪਈਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ। ਉਹ ਨਹੀਂ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਡਿਆ। ਹੁਣ ਕੱਲ੍ਹ ਜਿਹੜਾ ਵਾ ਵੀ ਸਾਡੇ ਇੱਥੇ ਆ ਰਾਹ ਦੇ ਲਾਗੇ ਹੀ ਜਿਹੜਾ ਵਾ ਵੀ ਇਹ 6 ਕੁ ਵਜੇ ਦਾ ਟਾਈਮ ਸੀ ਜਦੋਂ ਨਿਤਨੇਮ ਨੂੰ ਚੱਲੇ ਆ, ਨਿਤਨੇਮ ਕਰਨ ਚੱਲੇ ਆ, ਗੁਰਦੁਆਰਾ ਸਾਹਿਬ ਡਿਊਟੀ ਕਰਦੇ, ਤੇ ਇੱਥੇ ਜਿਹੜਾ ਵਾ ਵੀ ਬੰਦੇ ਦੀ ਡੈਥ ਹੋਈ ਪਈ ਆ। ਪਤਾ ਨਹੀਂ ਗੋਲੀਆਂ ਮਾਰੀਆਂ, ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ। ਤੇ ਇਸ ਕਰਕੇ ਜਿਹੜਾ ਵਾ ਵੀ ਆਦੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਂਕੀ ਦਾ ਪਹਿਰਾ, ਪੁਲਿਸ ਵਾਲਿਆਂ, ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ, ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜ਼ਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਬੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ। ਬਹੁਤ ਵਾਰਦਾਤਾਂ ਹੁੰਦੀਆਂ ਇੱਥੇ। ਮਹਿਮਦ ਪਿੰਡ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵਿਅਕਤੀ ਭਾਈ ਅਮਰੀਕ ਸਿੰਘ ਮਿਸਤਰੀ, ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇੱਦਾਂ ਹੀ ਲੁੱਟ ਘਸੁੱਟ ਹੋਈ, ਉਹਨੂੰ ਜਿਹੜਾ ਇੱਦਾਂ ਹੀ ਪਏ ਆ ਮੁੰਡੇ ਤੇ 4000 ਰੁਪਈਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ, Mobile ਵੀ ਲੈ ਗਏ, ਮੋਟਰਸਾਈਕਲ ਵੀ ਸੁੱਟਤਾ ਤੇ ਸੱਟ ਲੱਗਣੀ ਜਿਹੜੀ ਉਹ ਵੱਖਰੀ। ਇੱਦਾਂ ਦੋ ਤਿੰਨ ਵਾਰਦਾਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ। ਇੱਕ ਦੇ ਤੇ ਵਿਚਾਰੇ ਦੇ ਸਾਈਕਲ ਸੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ। ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਕਿ ਸੰਗਲੀ ਟੁੱਟੀ ਆ, ਬੁਰੀ ਹਾਲਤ ਆ। ਤੇ ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਵੀ ਇੱਧਰ ਧਿਆਨ ਦਿੱਤਾ ਜਾਵੇ।